ਉਹ ਕੱਟਾ ਸੀ ਬਦਤਮੀਜ਼ ਬੰਨਿਆ ਉਧਰ ਬਹੁਤ ਨੌਨਸੈਂਸ ਹਰਕਤਾਂ ਕਰਦਾ ਸੀ ਇਹਦੇ ਨਾਲ ਲੜ ਕੇ ਗਿਆ ਹੁਣੇ।
ਤੇ ਮੁਸ਼ਕ ਵੀ ਗੋਹੇ ਵਾਲਾ ਹੀ ਆਉਣ ਡਿਆ ਵਾ। ਹੋਰ ਗੰਦਾ ਹੀ ਆ।
ਦਿਲ ਜਿੱਤਣਾ ਨਾ ਵਾਲਾਂ ਦੇ ਲਾ ਕੇ ਆਏ ਓਏ ਉਹ ਚੱਕ ਆਏ ਓਏ ਆ ਮੰਮੀ ਦੀ ਸੌ ਲੱਗੇ ਮਹਿੰਦੀ ਕੱਟੀ ਨੂੰ ਲਾਈ ਜਾਂਦਾ ਹਾਂ।
ਹਾਂ ਹਾਂ
ਸੱਚੀ ਕਹਿ।
ਸੌ ਲੱਗੇ।
ਪਰੇ ਹੋਵੇ।
ਨਹੀਂ ਭੱਜਾ ਫਿਰਨ ਦੇ ਕੋਈ ਨਹੀਂ ਭੱਜਾ ਫਿਰਨ ਦੇ ਸੋਹਣਾ ਲੱਗਦਾ
ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਆ ਅੱਜ ਦਾ ਵਲੌਗ ਬੜਾ ਇੰਟਰਸਟਿੰਗ ਕੱਲ ਵੀ ਬੜਾ ਘੈਂਟ ਵਲੌਗ ਰਿਹਾ ਤੇ ਬੜਾ ਵਧੀਆ ਰਿਸਪੌਂਸ ਰਿਹਾ। ਮਤਲਬ ਕਿ ਵਧੀਆ ਫਨੀ ਬਣਾਉਂਦੇ ਰਹਿਣਾ ਚਾਹੀਦਾ ਬੰਦੇ ਦਾ ਨਾਲੇ ਤੁਹਾਡਾ ਦਿਲ ਲੱਗਾ ਰਹਿੰਦਾ ਨਾਲੇ ਸਾਡਾ। ਥੋੜਾ ਜਿਹਾ એનર્ਜੀ ਵੱਧਦੀ ਰਹਿੰਦੀ ਜੀਆਂ ਦੇ ਵਿੱਚ ਕਿਉਂਕਿ ਮਾਰਨੀ ਇਸ ਲੈਵਲ ਦੀ ਚਵਲ ਆ। ਅੱਜ ਵੀ ਉਹਨਾਂ ਦੀ ਆਪਾਂ ਨੂੰ ਮਹਿੰਦੀ ਲੱਭ ਗਈ ਸਵੇਰੇ। ਇਹ ਮਹਿੰਦੀ ਆ ਇਹ ਮਹਿੰਦੀ ਆਪਾਂ ਨੂੰ ਉਹਨਾਂ ਦੀ ਲੱਭ ਗਈ ਅਮਨ ਹੋਣਾ ਦੀ।
ਨੇਹਾ ਰਜਨੀ ਮਹਿੰਦੀ।
ਲਕੋ ਕੇ ਰੱਖੀ ਸੀ ਮੈਂ ਰਸੋਈ 'ਚ ਗਿਆ ਤੜਕੇ ਚਾਹ ਆਪਣਾ ਕਾਫੀ ਚਾਹ ਤਾਂ ਆਪਾਂ ਪੀਂਦੇ ਨਹੀਂ ਕੈਸਟਰੋਲ ਦੀ ਪ੍ਰੋਬਲਮ ਆ ਗਈ ਸੀ। ਤੇ ਉਹ ਹੁਣ ਠੀਕ ਆ ਆਪਾਂ ਨੂੰ ਕਾਫੀ ਦੇ ਦੀਵਾਨੇ ਅੱਜ ਕੱਲ ਤੇ ਗੱਲ ਜਿਹੜੀ ਮੇਨ ਹੈਗੀ ਆ ਇੰਟਰਸਟਿੰਗ ਵਲੌਗ ਆਏ ਆ ਪਿੱਛੇ ਤੁਸੀਂ ਉਹ ਕੱਟੀ ਦੇਖ ਰਹੇ ਹੋ? ਬੂਰੀ।
ਹਾਏ ਹਾਏ ਗੋਰੇ ਰੰਗ ਦੀ ਬਾਹਰ- ਬਾਹਰੋਂ ਇੰਪੋਰਟ ਕਰਾਈਏ
ਮੈਂ ਰਾਜੂ ਹੋਣਾ ਤੋਂ ਨਿਭਾ ਕੇ ਸਪੈਸ਼ਲ ਬਾਹਰ ਬੰਨ ਲਈ ਆ। ਇਹ ਮਤਲਬ ਆਪਣੇ ਘਰ ਦੀ ਬਰੀਡਿੰਗ ਆ।
ਇਹ ਚਿੰਕੀ ਬਾਹਰੋਂ ਇੰਪੋਰਟ ਕਰਾਈਏ ਅਸੀਂ। ਇਹ ਚਿੰਕੀ ਦੇ ਅੱਜ ਅਸੀਂ ਮੈਨੀਕਿਉਰ ਪੈਡੀਕਿਉਰ ਕਰਨਾ ਸੀ।
ਤੇ ਹੁਣ ਗੱਲ ਪਤਾ ਕੀ ਆ? ਗੱਲ ਇਦਾਂ ਆ ਮੋਟਾ ਹੁਣ ਇਹਨੂੰ ਘੋਲੂਗਾ ਇਹ ਇੱਧਰ ਇਹਨੂੰ ਲਾਊਗਾ ਤੇ ਇਹਨੇ ਨੂੰ ਮੈਂ ਉਹਨਾਂ ਨੂੰ ਲੂਤੀ ਲਾ ਕੇ ਉਹਨਾਂ ਦੇ ਦਿਲ 'ਚ ਹੌਲ ਪਾ ਦੇਣਾ ਉਹਨੇ ਚ ਇਹਨੂੰ ਆਪਾਂ ਤਬਾਹ ਕਰ ਦੇਣੀ ਉਹਨਾਂ ਦੀ ਮਹਿੰਦੀ ਕਿੰਨੇ ਕੁ ਦੀ ਹੋਊਗੀ ਇਹ
Yes. ਇਹ ਤਾਂ ਹੋਣੀ 100 ਕੁ ਦੀ ਪੈਕਟ ਹੋਣਾ ਇਹ ਕਿਤੇ ਮਹਿੰਗਾ ਕਿਤੇ।
ਚੱਕੋ ਜੀ ਮਹਿੰਦੀ ਰਲਣ ਲੱਗੀ ਆ ਤੇ ਆਪਾਂ ਕੱਟੀ ਤੇ ਤਾਂ ਮੈਨੀਕਿਉਰ ਪੈਡੀਕਿਉਰ ਕਰਾਂਗੇ ਤੇ ਕੱਲ ਵਾਲਾ ਵਲੌਗ ਵੀ ਸਰਾਈ ਆਊਗਾ ਉਹ ਵੀ ਆਪਣਾ ਐਂਡ ਹੀ ਆਊ ਇਹਨਾਂ ਦੀ ਚੀਜ਼ ਕੋਈ ਨਾ ਕੋਈ ਬਰਬਾਦ ਕਰਾਂਗੇ।
ਇੱਧਰ ਵਿਖਾ ਤੂੰ
ਕਿਉਂਕਿ ਮੁੱਦਾ ਪਤਾ ਕਿਹੜਾ ਚੱਲਦਾ ਪਿਆ ਵਾ? ਗੱਲ ਪਤਾ ਕੀ ਜੇ? ਓਏ ਆ ਗਏ ਆ ਗਏ wait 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 baby excuse me ਆ ਰਹੇ ਹੈ ਆ ਰਹੇ ਹੈ ਅਭੀ
ਵਿੱਚ ਥੋੜਾ ਜਿਹਾ ਪਾਣੀ ਪਾ ਦੇਣਾ ਆਪਾਂ ਵਿੱਚ ਐ ਐ ਕਰਕੇ।
ਓਏ ਐਡਾ ਤੂੰ ਘੋਲ ਨਾ ਬਣਾ ਐਡਾ।
ਸੰਘਣੇ ਰੱਖਿਓ। ਵਾਹ ਵਾਹ ਉਹਦਾ ਉਹ ਲਿਆ ਕੋਈ ਡੰਡਾ ਡੁੰਡਾ ਲਿਆ ਉਹਦੇ ਨਾਲ ਘੋਲੀਏ
ਡੰਡਾ ਨੇ ਹੱਥ ਨਾਲ ਹੀ ਘੋਲ ਲਾ ਐਡੇ ਨੂੰ ਕੀ ਹੱਥ ਲਾਉਣਾ ਨਹੀਂ ਮੁੜ ਕੇ। ਉਹ ਹੀ ਹੱਥ ਲਾਉਣ ਤੋਂ ਚਾਲੂ ਬੜਾ ਹਰ ਚੀਜ਼ ਨੂੰ। ਮ- ਮੁੱਕ ਦੀ ਗੱਲ ਆ।
ਉਹ ਮੇਰੇ ਹੱਥਾਂ ਤੇ ਰੰਗ ਹੀ ਨਾ ਚੜ ਜੇ
ਇਹ ਵਲੌਗ ਬਣਾਉਂਦਾ ਮੋਟਿਵ ਕੱਲ ਵੀ ਦੱਸਿਆ ਸੀ ਮੇਰੀ ਅਲਮਾਰੀ 'ਚ ਬਹੁਤ ਜ਼ਿਆਦਾ ਆਇਆ 9 10 ਵੱਜ ਗਏ। 10 ਵੱਜ ਗਏ। ਐ ਨਾ ਕਰ 10 ਵੱਜ ਗਏ 10 ਆਇਆ ਨਹੀਂ ਕੱਲ ਵੀ ਨਹੀਂ ਉਹ ਵਿੱਚੇ ਕੰਮ ਵਾਲੇ ਨੂੰ ਵੀ ਕਹਿਣਾ ਮੈਂ ਨਾ ਲੇਟ ਆਉਂਦੇ। 2 ਮਿੰਟ ਰੁਕ ਜਾ ਆ ਗਿਆ ਮੈਂ ਤੇਰੇ ਵੱਲ ਮੈਂ ਵੀਡੀਓ ਜੀ ਕੱਢ ਲਾ ਇੱਕ ਵਾਰੀ। ਆਉਣਾ ਆਉਣਾ ਤੇਰੇ ਨਾਲ ਕਰਦਾ ਗੱਲ ਟੈਨਸ਼ਨ ਨਾ ਲੈ। ਚਲਾਕੀਆਂ ਤਾਂ ਬਹੁਤ ਕਰਦਾ ਹੋਵੇ।
ਆਹਾ ਹੂੰ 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 ਲੈ ਵੀ ਮੈਂ ਮਾਂ ਨਾ ਪੂਰਾ ਚਰਗਲ ਚਰਗਲ ਆਹਾ ਮਾਲ ਵੇਖੋ ਤੇ ਮਾਲ ਵੇਖੋ ਤੇ ਮੁਸ਼ਕ ਵੀ ਗੋਹੇ ਵਾਲਾ ਹੀ ਆਉਣ ਡਿਆ ਵਾ।
ਉਹ ਚੱਕ ਹੋਰ ਹੀ ਗੋਹਾ ਜਿਹਾ ਬਣੀ ਜਾਂਦਾ।
ਹੋਰ ਗੰਦਾ ਹੀ ਆ। ਨਾਸਾ ਬੰਦ ਹੀ ਉਹ ਵੀ ਖੁੱਲ ਗਈ ਐ।
ਤੇ ਮੈਂ ਤੁਹਾਨੂੰ ਮੇਨ ਮੁੱਦਾ ਮੇਰੀ ਅਲਮਾਰੀ 'ਚ ਰੱਖ ਦਿੰਦੀਆਂ ਕੱਪੜੇ ਇਹਨਾਂ ਨੇ ਆਪਦੀਆਂ ਅਲਮਾਰੀਆਂ ਸਭ ਆਪਦੀਆਂ ਫੁੱਲ ਰੱਖੀਆਂ। ਮੇਰੀ ਅਲਮਾਰੀ ਦੇ ਵਿੱਚ ਕੰਬਲ ਖੇਸ ਚਾਦਰਾਂ ਸਾਰੀਆਂ ਚਲੋ ਘਰ ਬੰਦਾ ਨੋ ਡਾਊਟ ਚੀਜ਼ਾਂ ਰੱਖਣੀਆਂ ਪਰ ਅਕਲ ਨਾ ਰੱਖੇ।
ਆਹ ਤਾਂ ਰਾਜੂ ਹੋਰਾਂ ਨੂੰ ਅੱਜ ਭਲਾ ਸਾਗ ਕਹਿ ਕੇ ਖਵਾ ਦਈਏ।
ਨਹੀਂ ਇਦਾਂ ਲੱਗ ਜਾਣੀਆਂ ਤੇ ਉਹ ਆਪਾਂ ਤਾਂ ਉਹਦਾ ਹੀ ਬਦਲਾ ਲੈ ਰਹੇ ਮੈਂ ਕੱਲੀ ਕੱਲੀ ਚੀਜ਼ ਇਹਨਾਂ ਦੀ ਖਿਲਾਰਨੀ ਆ ਜਾਂ ਮਹਿੰਦੀ ਖਿਲਾਰਤੀ ਕੱਲ ਇਹਨਾਂ ਨੇ ਸੂਟ ਖਿਲਾਰ ਲੈ ਵੀ ਮਿੱਤਰਾ।
ਮੋਲਾ ਹੀ ਕੰਮ। ਹਾਂ। ਲਓ ਵੀ ਇਹ ਸਾਡੇ ਅੱਜ ਦੇ ਮਾਡਲ ਨੇ। ਮਾਡਲ ਸਾਹਿਬ ਭੈਣ ਜੀ ਤੁਸੀਂ ਕਿੱਦਾਂ ਹੋ? ਪਹਿਲਾਂ ਭੈਣ ਜੀ ਨੇ ਦੋ ਕੁ ਗੱਲਾਂ ਕੀਤੀਆਂ ਜਾਣ।
ਭੈਣ ਜੀ ਛੋਟੀ ਉਮਰ ਦੀ ਆ।
ਭੈਣ ਜੀ ਇਹ ਸਮੈਲ ਸੁੰਘ ਕੇ ਵੇਖੋ ਮਹਿੰਦੀ ਬਹੁਤ ਵਧੀਆ ਲਿਆਂਦੀ ਆ ਵੇਖੋ ਹਰੇ ਹਰੇ ਰੰਗ ਦੀ।
ਲਾਓ ਲਾਓ ਭੈਣ ਜੀ ਦੇ
ਐ ਮੈਂ ਭੈਣ ਜੀ ਇਹ ਖਾਣੀ ਨਹੀਂ ਖਾਣ ਵਾਲੀ ਸ਼ੈ ਨਹੀਂ ਭੈਣ ਜੀ। ਭੈਣ ਜੀ ਹੋਣੀ ਐਵੇਂ ਦੀ ਇਹ ਸਮਾਜ ਚੋਂ ਆਉਂਦੀਆਂ ਨੇ ਜਿਨ੍ਹਾਂ ਨੂੰ ਲੱਕੜਾਂ ਵੀ ਸੱਟਦੀ ਤੇ ਉਹ ਵੀ ਚੱਬ ਜਾਂਦੀਆਂ ਨੇ।
ਨਹੀਂ ਨਹੀਂ ਇਹ ਹੈਗੀ ਤਿਲਾਂ ਵਾਲੀ ਬੂਰੀ। ਇਹਦੀ ਮਾਂ ਤਿਲਾਂ ਵਾਲੀ ਬੂਰੀ ਤੇ ਇਹ ਵੀ ਇਹ ਇਹ ਮਤਲਬ ਜੇ ਬਰੀਡਿੰਗ ਤੇ ਕੰਮ ਕਰਨਾ ਬਹੁਤ ਵਧੀਆ ਮੱਝਾਂ ਦੇ ਵਿੱਚ ਬਰੀਡ ਮੰਨੀ ਜਾ ਸਕਦੀ ਇਹਨੂੰ ਕਿਉਂਕਿ ਇਹਦੀ ਦੁੱਧ ਦੀ ਫੈਟ ਤੇ ਹਰ ਪੱਖੋਂ ਇਹ ਚੰਗੀ ਆ।
ਯੈਸ ਇਹਦੀ ਮਾਂ ਵੀ ਤਿਲਾਂ ਵਾਲੀ ਬੂਰੀ ਸੀ। ਛੱਡੋ। ਪਹਿਲਾਂ ਜਿਹੜਾ ਮਾਲਾ ਵਾਲਾਂ ਦੇ ਉੱਤੇ ਰੰਗ ਆ ਨਾ ਜਿਹੜਾ ਵਾਲਾਂ ਦੇ ਉੱਤੇ ਰੰਗ ਚੜਾਉਣਾ ਉਹ ਚ ਆ ਮੈਂ ਉਹ ਹਾਂ ਆ
ਬਹੁਤ ਘੱਟ ਹੁੰਦੇ ਬੂਰੇ ਡੰਗਰ। ਆਏ ਓਏ। ਆਏ ਓਏ ਜਿਹੜਾ ਦਿਲ ਜਿੱਤਣਾ ਨਾ ਵਾਲਾਂ ਦੇ ਲਾ ਕੇ ਆਏ ਓਏ ਉਹ ਚੱਕ। ਆਏ ਓਏ ਆ ਹੁਣੀ ਅੱਜ ਸੰਧੂਰੀ।
ਆਹਾ ਅੱਜ
ਕਿਉਂਕਿ ਕਾਲੇ ਰੰਗ ਤੇ ਪੂਰਾ ਦਿਸਣਾ ਨਹੀਂ ਸੀ। ਇਹ ਬੂਰੀ ਤੇ ਬਹੁਤ ਪੂਰਾ ਦਿਸਣਾ ਤੇ ਦੇਖੀ।
ਯਾ
ਰਾਜੂ ਕਾਲਜੇ ਹੌਲ ਪੈਂਦੇ ਵੇਖੀ ਤੂੰ। ਲਾ ਲਾ, ਚੰਗੀ ਤਰ੍ਹਾਂ ਲਾ।
ਰਾਜੂ ਬਾਊ। ਆਪਾਂ ਸਾਰੇ ਐ ਵਧੀਆ ਤਰ੍ਹਾਂ ਮੱਥਾ ਮੁੱਥਾ ਐ ਚੰਗੀ ਤਰ੍ਹਾਂ ਇਹਦਾ ਇੱਕ ਹੋਰ ਫਾਇਦਾ ਹੋ ਜਾਣਾ ਜੀ।
ਕੱਲ੍ਹ ਨੂੰ ਅਗਲਾ ਵਲੌਗ ਬੜਾ ਇੰਟਰਸਟਿੰਗ ਹੋਣਾ ਤੁਸੀਂ ਨੈਕਸਟ ਪਾਰਟ ਦੀ ਤਿਆਰੀ ਰੱਖਿਓ
ਕਿਉਂਕਿ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਇਹ ਹੈਗੀ ਆ ਆਪਣੀ ਮਹਿੰਦੀ ਆ ਇਹ ਨੈਚੁਰਲ ਆ ਕੋਈ ਦਿੱਕਤ ਨਹੀਂ ਇਹਨੂੰ। ਦੂਜੀ ਗੱਲ ਆਪਣੀ ਜਿਹੜੀ ਬੂਰੀ ਹੋਣੀ ਉਹ ਵੱਖਰੀ ਦਿਖਣ ਲੱਗ ਪੈਣੀ ਹੁਣ ਇਹਦੇ ਵਾਲਾਂ ਨੂੰ ਰੰਗ ਚੜ ਜਾਣਾ ਜੀ
ਹੂੰ ਹੂੰ ਯੋੜੇ ਯੋੜੇ ਅਰੇ ਅੱਛਾ ਲੱਗ ਰਿਹਾ ਤੁਮਕੋ ਵਾਹ ਵਾਹ ਮੇਰਾ ਮੱਝਾਂ ਗਾਵਾਂ ਨਾਲ ਬੜਾ ਪਿਆਰ ਆ ਸੋ ਇਹਨਾਂ ਤੇ ਮੈਨੂੰ ਪਿਆਰ ਵਾਲੀਆਂ ਕਚੀਚੀਆਂ ਬਹੁਤ ਆ ਜਾਂਦੀਆਂ ਹੁੰਦੀਆਂ। ਇੱਕ ਉਹ ਕੱਟਾ ਸੀ ਬਦਤਮੀਜ਼ ਬੰਨਿਆ ਉਧਰ ਬਹੁਤ ਨੌਨਸੈਂਸ ਹਰਕਤਾਂ ਕਰਦਾ ਸੀ ਇਹਦੇ ਨਾਲ ਲੜ ਕੇ ਗਿਆ ਹੁਣੇ।
ਥੋੜਾ ਜਿਹਾ ਫੇਸ਼ੀਅਲ ਨਾਲ ਨਾ ਰੰਗ ਬਾਲਾ ਸੋਹਣਾ
ਮੋਟਾ ਕਿਉਂਕਿ ਵਿਆਹਿਆ ਵਰਿਆ ਇਹਨੂੰ ਪਤਾ ਕਿਹੜੀ ਰਾਤ ਪਿੱਛੇ ਦਰਸ਼ਨ ਵਿਖਾਓ ਹੱਸਦਾ ਹੋਇਆ ਆਉਂਦਾ ਆ ਵੀਰ ਮੇਰਾ। ਜਲਦੀ ਜਲਦੀ ਵਿਖਾਇਆ ਕਰੋ। ਆ ਜਾਂਦਾ ਦਰਸ਼ਨ ਦਰਸ਼ਨ ਜਾਂਦਾ ਦਰਸ਼ਨ ਉਹ ਜਾਂਦਾ ਜੀ। ਦਰਸ਼ਨ ਦਾ ਬੈਲੈਂਸ ਵੇਖਿਆ ਕਿੰਨਾ ਜ਼ਿਆਦਾ ਆ ਗਿਆ ਵਾ। ਆ ਵੇਖੋ ਜੀ ਹੁਣ ਆਪਾਂ ਜਿਹੜਾ ਕਲਰ ਦਾ ਪ੍ਰੋਗਰੈਸ ਸ਼ੁਰੂ ਕਰ ਚੁੱਕੇ ਆ।
ਲਓ ਵੀ ਵਾਲਾਂ ਤੇ ਲੱਗ ਗਈ ਆ ਮਹਿੰਦੀ। ਥੋੜੇ ਜਿਹੇ ਹੁਣ ਆਪਾਂ ਪਾਵਾਂਗੇ ਐ ਵਾਲੇ ਡਿਜ਼ਾਈਨ ਆਪਾਂ।
ਆ ਅੱਡੀਆਂ ਉੱਡੀਆਂ ਤੇ ਲਾ।
ਨਹੀਂ ਨਹੀਂ ਆ ਵੇਖੋ ਸ- ਆਪਾਂ ਇੱਥੋਂ ਪਾ ਦੇਣਾ ਐ ਵਾਲਾ ਆ ਵੇ।
ਕਿਉਂ ਇਹ ਆਤੰਕਵਾਦੀ ਆ?
ਕਿਉਂ
ਆਓ ਜਾਂਦੀ ਨਹੀਂ ਨਹੀਂ ਆਦਿਵਾਸੀ ਸੌਰੀ ਸੌਰੀ ਆਦਿਵਾਸੀ ਆਦਿਵਾਸੀ ਉਹ ਚੱਕ।
ਓ ਆਪਾਂ ਦੂ- ਦੂਜੇ ਬੰਨੇ ਵੀ ਲਾ ਲੈਣਾ ਇਹਦੇ।
ਪਿਆਰ ਨਾਲ ਵਾ।
ਇਹ ਨਾ ਮਾੜੀ ਜਿਹੀ ਨਖਰੀਲੀ ਆ ਇਹ ਲੱਛਣ ਬਹੁਤ ਕਰਦੀ ਇਹ
ਇਹ ਜਿਹੜਾ ਇਦੋਂ ਬਾਅਦ ਸਿਆਪਾ ਪੈਣਾ ਆ ਕਿਉਂਕਿ ਤੁਸੀਂ ਵੀ ਵੇਖ ਸਕਦੇ ਹੋ ਕਿੱਦਾਂ ਦੇ ਹੌਲ ਪੈਣੇ ਆ। ਭਾਵੇਂ ਚੀਜ਼ ਤਾਂ ਨਿੱਕੀ ਆ ਪਰ ਵਰਤ ਤਾਂ ਆਪਾਂ ਲਈ ਨਾ।
ਯੈ
ਚਿੱਬ ਕੱਢ ਦਾਂਗੇ ਚੱਕ ਦਾਂਗੇ ਗਰੀਬੀ ਚੱਕ ਦਾਂਗੇ ਬੂਹਿਆਂ ਚੋਂ ਰੂੜੀ ਸਾਰਿਆਂ ਦੇ।
ਯੈ
ਚੱਲ ਮੇਰਾ ਵੀਰ ਕੱਲ ਨੂੰ ਕੱਲ ਨੂੰ ਜਿਹੜਾ ਅਗਲਾ ਵਲੌਗ ਵੀ ਇਹਦੇ ਰਿਗਾਰਡਿੰਗ ਆਊਗਾ। ਇਸ ਆਪਾਂ ਕੱਟੀ ਨੂੰ ਮੈਨੀਕਿਉਰ ਪੈਡੀਕਿਉਰ ਮੈਨੂੰ ਉਹਨਾਂ ਦਾ ਉਹ ਵੀ ਪਤਾ ਵਾ ਨੇਲ ਨੂਲ ਕਿੱਥੇ ਪਏ ਉਹਨਾਂ ਦੇ।
ਸਿੰਘਾਂ ਨੂੰ ਲਾ ਦਈਏ ਯਾਰ ਥੋੜਾ ਥੋੜਾ ਤੇਲ।
ਇੱਕ ਮਸ਼ੀਨ ਜੀ ਨੇਲ ਸੁਕਾਉਣ ਵਾਲੀ।
ਇਹ ਅੱਛਾ ਹੁੰਦਾ ਮਾੜਾ ਜਿਹਾ।
ਉਹ ਉਹ ਲਾਵਾਂਗੇ।
ਇਹ ਅੱਛਾ ਹੁੰਦੀ ਮਾੜੀ ਜਿਹੀ ਸਿੰਘਾਂ ਸੁੰਗਾਂ ਨੂੰ ਲਾ ਦਈਏ ਵਧੀਆ ਤਰ੍ਹਾਂ।
ਚਲੋ। ਸਿੰਘਾਂ ਨੂੰ ਲੱਗ ਚੁੱਕਾ ਜੀ।
ਯੈਸ ਲਾਲ ਲਾਲ ਸਿੰਘ ਨੇ।
ਲਓ ਵੀ ਮਿੱਤਰੋ ਤੇ ਦੋਸਤੋ ਚੱਲਦੇ ਆਂ। ਆ ਜਾਓ ਲੂਤੀ ਵਾਲਾ ਕੰਮ ਵੀ ਸ਼ੁਰੂ ਕਰੀਏ। ਥੋੜਾ ਇੰਟਰਸਟ ਵੀ ਲੈਣਾ ਹੁਣ ਦਾਤ ਮੋਟੇ ਨੂੰ ਹੀ ਲੱਗਣਾ।
ਆਪ ਆਹੋ ਆਪਾਂ ਉਹਨੂੰ ਲਾ ਤਾਂ ਆਏ ਆ।
ਜਿੰਨਾ ਲੱਗਣਾ ਆਪਾਂ ਨੂੰ ਤਾਂ ਕੁਛ ਨਹੀਂ ਆਪਾਂ ਨੂੰ ਤਾਂ ਲੱਗਦਾ ਹੀ ਨਾ
ਪਹਿਲਾਂ ਆਪਾਂ ਉਹਨੂੰ ਪੰਪ ਦੇ ਆਏ।
ਇੱਥੇ ਕਿਵੇਂ ਬੈਠੀਆਂ
ਮੈਂ ਮਹਿੰਦੀ ਅਮਨ ਦੀ
ਤੇ ਹੁਣ ਅਸੀਂ ਰੋਟੀ ਖਾ ਕੇ ਹਟੀਆਂ ਹੁਣ ਅਸੀਂ ਬਹਿਣਾ ਵੀ ਨਹੀਂ ਹੁਣ।
ਰਸੋਈ 'ਚ ਤੁਹਾਡੀ ਕੋਈ ਮਹਿੰਦੀ ਪਈ ਸੀ?
ਅਮਨ ਦੀ ਮਹਿੰਦੀ ਨਹੀਂ ਲੱਭਦੀ।
ਹਾਂ ਕਿੱਥੇ ਆ?
ਹੈ? ਮੋਟਾ ਕੱਟੀ ਦੇ ਉੱਤੇ ਲਾਈ ਜਾਂਦਾ।
ਝੂਠ ਮਾਰ ਝੂਠ ਮਾਰਦਾ ਉਹਨੂੰ ਕੀ ਪਤਾ mhendi kati ਤੇ ਲਾਈ ਦੀ ਕਿ ਨਹੀਂ ਲਾਈ
ਲੈ ਗਿਆ ਸਹੁੰ ਲੱਗੇ।
ਉਹ ਜਵਾਬ ਹੈ
ਸੱਚੀ ਕਹਿ।
ਮੰਮੀ ਦੀ ਸਹੁੰ ਲੱਗੇ ਮਹਿੰਦੀ ਕੱਟੀ ਨੂੰ ਲਾਈ ਜਾਂਦਾ ਹਾਂ।
ਹੈਂ ਸੱਚੀ ਕਹਿ।
ਸਹੁੰ ਲੱਗੇ।
ਪਰੇ ਹੋਵੇ।
ਗੁਰਦੀ ਤੂੰ ਹੱਸੀ ਜਾਨੀ ਹੈ
ਮੈਂ ਕਿਹਾ ਅਮਨ ਦੀ ਮਹਿੰਦੀ ਅਮਨ ਨੂੰ ਚਾ ਚੜਿਆ ਹੁੰਦਾ। ਕਦੀ ਸਿਰ ਤੇ ਲਾ ਲਾ ਤੇ ਕਦੀ ਹੱਥਾਂ ਤੇ ਲਾ ਲਾ।
ਜਾਂਦੀ ਵੇਖੀ ਕਿ ਉਹ ਲਾਤੀ ਉਹਨੇ ਮਹਿੰਦੀ ਕੱਟੀ ਦੇ। ਮੰਮੀ ਦਾ ਪਿੱਛੇ ਰਹਿ ਗਈ ਭਰਾਵਾ।
ਤੂੰ ਰੋਕ ਵੀ ਲਿਆ ਕਰ ਇਹਨੂੰ। ਰੁਕ ਜਾ ਇਹਨੂੰ ਤੇ ਲੈ ਜਾ।
ਇਸ ਇਸੇ ਕਹਤੇ।
ਨਹੀਂ ਰੁਕ ਜਾ।
ਉਹ ਤਾਂ ਚੁੰਨੀ ਇੰਨੀ ਵੀ ਨਾ ਲਾਉਣੀ ਸੀ ਮੈਂ ਕਹਿ ਬੰਦੇ
ਉਹ ਲਿਫਾਫੇ ਚੈੱਕ ਕਰ ਦੇ।
ਤੂੰ ਉਹਨੂੰ ਨਾ ਕਹੀਂ ਓਏ। ਉਹ ਕੀ ਕੀਤਾ
ਨਹੀਂ ਆ ਕੀ ਕੀਤਾ ਵੇ?
ਕਿੱਥੋਂ ਆਇਆ ਤੂੰ ਇਹ?
ਮਹਿੰਦੀ ਲਈ ਮਹਿੰਦੀ।
ਕਿੱਥੋਂ ਲਿਆਇਆ ਤੂੰ?
ਆਵੇ ਇੱਥੇ ਪਈ ਰਸੋਈ ਚ।
ਇਹਦੀ ਕੀ ਬਰਾਤ ਚੜਨੀ ਸੀ ਕਿ ਇਹਨੂੰ ਮਹਿੰਦੀ ਲਾਈ ਆ।
ਤੇ ਤੂੰ ਹਾਏ ਵੇ ਮੇਰੀ ਸਾਰੀ ਮਹਿੰਦੀ ਹਾਂ
ਸੋਹਣੀ ਲੱਗਦੀ ਨਾ ਵੇ। ਫੋਟੋ ਖਿੱਚੇ ਸਾਡੀ ਸੋਹਣੀ ਲੱਗਦੀ ਵੇ। ਕਿੱਡੀ ਵੇ ਘੈਂਟ ਲੱਗਦੀ।
ਓਏ ਉਹਦਾ
ਮੇਰੀ ਸਾਰੀ ਮਹਿੰਦੀ ਆਇਆ ਤੇ ਪੇੜ ਦੀ ਵੇਖੀ ਜਾਂਦੀ ਆ
ਲਬੇੜੂ ਲਵੇੜੂ ਆ ਆ ਚੱਲੂ ਵੇਖੀ ਇਹਨੂੰ ਕਹ ਕੰਮ।
ਆਇਆ ਫਿਰ ਵੇਖੀ ਜਾਊਗੀ ਲਾ ਦੇ
ਗੁੱਥਮ ਗੁੱਥੀ ਆਈ
ਮੈਂ ਹੁਣ ਸਾਰੀ ਤੇਰੇ ਲਾ ਕੇ ਸਾਹ ਲਊਂਗੀ
ਨਹੀਂ ਪਹਿਲਾਂ ਤੂੰ ਇਹ ਦੱਸ ਤੇਰੇ ਕੋਲ ਕੋਈ ਚੱਜ ਦਾ ਕੰਮ ਹੁੰਦਾ ਕਿ ਨਹੀਂ ਹੁੰਦਾ
ਗੱਲ ਇਹ ਨਹੀਂ ਦੱਸਤੀ ਜਿਹੜੀ ਵੀ ਮੇਰੇ ਲਾਗੇ ਆਈ ਮੈਂ ਲਵੇੜ ਦੇਣੀ ਜੇ।
ਕੋਈ ਨਹੀਂ
ਮੈਂ ਤੈਨੂੰ ਦੱਸਤਾ ਜਿਹੜੀ ਵੀ ਮੇਰੇ ਲਾਗੇ ਆਈ। ਹਾਂ
ਜਾ ਤਾਂ ਮੈਨੂੰ ਮੇਰੇ ਪੈਸੇ ਦੇ ਮਹਿੰਦੀ ਦੇ।
ਮੰਮੀ ਦੇ ਦੇ ਇਹਨੂੰ ਰੁਪਈਏ 10 ਵੀ ਜਿਹੜੇ ਦੇਣੇ ਇਹਨੂੰ।
ਮੰਮੀ ਵੜ ਕੇ ਆਈ ਹੈ
ਨਹੀਂ ਤਾਂ ਪਹਿਲਾਂ ਤੈਨੂੰ ਇਹ ਨਹੀਂ ਸੀਗਾ ਵੀ ਇਹ ਲਿਆ ਕੇ ਇਹ ਮੈਂ- ਇਹ ਕੱਟੀਆਂ ਨੂੰ ਮਹਿੰਦੀ ਲਾਉਣ ਵਾਲੀ ਹੁੰਦੀ ਆ
ਫੜ ਕੇ ਇਹਨੇ ਮਰਾ ਮਦਾ ਲੱਗਿਆ ਇਹਨੂੰ ਮਹਿੰਦੀ ਖਰਾਬ ਕਿਵੇਂ ਕੀਤੀ ਇਹਨੇ ਦੋਵਾਂ ਜਣੀਆਂ ਲੱਗ ਜਾਓ।
ਸੋਹਣੀ ਲੱਗਣ ਦਈ ਵੇਖ ਤਾਂ ਇਹ ਵੇਖ।
ਤੂੰ ਪੰਪੜਾ ਦੇ ਆ ਪਾਸੇ ਬਾਬੇ ਦਾ ਪਾਲਾ ਪਤਾ ਕਿੱਦਾਂ ਹੱਥ
ਤੂੰ ਆਹ ਗਾਂ ਉਹਦੇ ਨਾਲ।
ਪੰਪ ਵਾਲੀ ਕਿਹੜੀ ਗੱਲ ਆ ਤੁਹਾਨੂੰ ਇਹਨਾਂ ਨੇ ਮਹਿੰਦੀ ਇਹਨੂੰ ਹੀ ਸ਼ੌਂਕ ਚੜਿਆ ਹੁੰਦਾ ਕਦੀ ਲਾ ਲਾ ਮੈਂ ਓਏ ਰੱਬਾ।
ਵੇਖ ਹੁਣ ਤੇ ਪੈਰ ਵੀ ਰੰਗ ਤੇ ਆ। ਤੇਰਾ ਮੂੰਹ ਵੀ ਰੰਗਤਾ ਵਾ ਹੁਣ ਇਹਦੇ
ਵਿਚਾਰੀ ਤੇ
ਨਹੀਂ ਤੇ ਇਹਨੂੰ ਇਹਨੂੰ ਸ਼ੌਂਕ ਕੀ ਚੜਿਆ ਸੀ ਮਹਿੰਦੀ ਲਾਉਣ ਦਾ?
ਗਲੋ ਆਏ ਨਾ ਇਹ ਨਾ ਇਹਦੇ ਮੰਮੀ ਇੱਥੇ ਚਿੱਟਾ ਜਿਹਾ ਦਾਗ ਸੀਗਾ ਰਲਦਾ ਨਹੀਂ ਆ ਲਾਲ ਲਾਲ ਵਾਲਾ ਨਾਲ।
ਕਰਵਾ ਚੌਥ
ਤੇ ਉਹ ਚਿੱਟਾ ਜਿਹਾ ਦਾਗ ਰਲਾਉਣ ਵਾਲੀ ਨੇ ਮੈਂ ਲਾਤਾ
ਤੇ ਡੰਗਰਾ ਜਾ ਇਹਨਾਂ ਦੇ ਕਦੋਂ ਮਹਿੰਦੀ ਲਾਈ ਦੀ ਆ? ਇਹਨਾਂ ਨੂੰ ਮਹਿੰਦੀ ਚਾਰੀ ਦੀ ਆ ਜੇ ਗਰਮੀ ਪੈ ਜਾਵੇ ਤਾਂ ਡੰਗਰਾ ਇਹਨਾਂ ਉਹਦੇ ਕੰਮ ਦੀ ਨਾ ਸਾਡੇ ਕੰਮ ਦੀ।
ਤੇ ਫਿਰ ਆ ਵੇਖ। ਸਿਆਲ ਆ ਕੇ ਨਾ ਵੇਖ ਆ ਕਿੱਡਾ ਵੇ ਚਾ ਕਰਨ ਦਈ ਉਹ।
ਅਮਨ ਨੂੰ ਚਾਰ ਦਾਂਗੇ
ਹਾਂ ਸੋਹਣੀ ਲੱਗਦੀ ਨਾ ਸੋਹਣੀ ਲੱਗਦੀ ਨਾ ਹਨਾ ਸੋਹਣੀ ਲੱਗਦੀ ਉਹਨੂੰ ਵਧੀਆ ਲੱਗਦਾ।
ਮੈਨੂੰ ਨੀ ਪਤਾ ਮੇਰੀ ਮਹਿੰਦੀ ਵਾਪਸ ਕਰ ਮੈਂ ਮਸਾ ਲੈ ਕੇ ਆਂਦੀ ਸੀ
ਮੇਰੇ ਨਾਲ ਪੰਗਾ ਨਹੀਂ ਲੈਣਾ ਮੈਂ ਤੈਨੂੰ ਦੱਸੀ ਜਾਣਾ
ਹੁਣ ਮੈਂ ਚੰਗੀ ਤਰ੍ਹਾਂ ਲਾ ਕੇ ਹੀ ਜਾਊਂਗੀ।
ਮਾਮਾ
ਹਾਂ
ਮੇਰੇ
ਉਹ ਟਾਲੀ ਓਏ ਰੱਬਾ ਉਹ ਚੱਲ ਪਿਆ ਕੰਮ ਉਹ ਚੱਲ ਪਿਆ ਕੰਮ। ਮੋਟਾ ਜਿਹਾ ਨਿਕਲ ਗਿਆ। ਅਮਨ ਇਹ ਹੈ ਤਾਂ ਬਹੁਤ ਮਜ਼ਾ ਆਵੇ ਕੱਸ ਦੀ ਬੀਬੀ ਚਲਾ ਕੇ ਬੀਬੀ ਹੱਸੀ ਜਾਂਦੀ ਹੱਸੀ ਜਾਂਦੀ ਆ ਗੁਰਦੀਪ ਵੀ ਹੱਸੀ ਜਾਂਦੀ ਵਿੱਚ ਹੀ ਆ ਗੁਰਦੀਪ ਵੀ ਹੱਸੀ ਜਾਂਦੀ ਵਿੱਚ ਹੀ।
ਮੈਂ ਕੀ ਨਹੀਂ ਉਹ ਆਪ ਤਾਂ ਪਾਸੇ ਖਲੋ ਗਈ
ਉਹ ਵੇ ਗੋ ਕੋਈ ਹੋ ਗਿਆ ਕੰਮ। ਉਹ ਪੈ ਗਿਆ ਉਹ ਲੱਗ ਗਿਆ ਤਾਂ ਭੈਣ ਭਰਾ। ਉਹ ਵੇ ਫੋਨ ਚੱਕ ਲਿਆ। ਗੁਰਦੀਪ ਵੇਖੀ ਕਿੱਦਾਂ ਜਾਂਦੀ।
ਗੋਇਆ ਉਹ ਵੇਖ ਉੱਧਰ ਵੇਖ
ਓ ਗੁਰਦੀਪ ਤੇਰੇ ਪੈ ਗਿਆ ਗੋਆ ਪਿੱਛੇ। ਉਹ ਵੇ ਆਉਂਦੀ ਕਿਵੇਂ ਜਾਂਦੀ ਹੈ ਕਿਵੇਂ ਓਏ ਗਲੀ ਜੀ ਵੜ ਕੇ ਜਾਂਦੀ ਬਈ।
ਹਾਏ
ਆ ਤੇਰੇ ਪਿੱਛੇ ਆਵੇ ਕਿ ਪਿਆ ਆ। ਨਹੀਂ ਵੱਜ ਗਈ ਵੱਜ ਗਈ ਗੁਰਦੀਪ ਬਹੁਤ ਭਜੋ ਵੇਖੀ ਓਏ ਮੋਟਾ ਮੂੰਹ ਖਾ ਇੱਧਰ ਦੀ ਜਾ ਕੇ।
ਉਹ ਭਾਂਡਾ ਫੜੋ।
ਪਾਲਾ ਮੋਟੇ ਗੋਹ ਤੇ ਵੱਜਣੇ ਆ ਸਾਰਾ ਗੋਹਾ ਲੱਕ 'ਚ।
ਉਹ ਲੱਕ 'ਚ ਮਾਰਿਆ। ਉਹ ਲੱਕ 'ਚ ਮਾਰਿਆ।
ਮੋਟੇ ਨਾਲ ਧੱਕਾ ਉਹ ਉਹ ਚੰਗਾ ਲਵੇੜ ਕੇ ਗਈ ਆ। ਪਰ ਇਹ ਚੀਜ਼ ਮੈਂ ਤੁਹਾਨੂੰ ਦੱਸਾਂ ਚਲੋ ਅੱਜ ਤਾਂ ਇਹ ਵਲੌਗ ਦਾ ਰੂਪ ਲੈ ਲਿਆ ਚੀਜ਼ ਨੇ। ਪਰ ਜਦੋਂ ਅਸੀਂ ਮੱਝਾਂ ਭੈਣ ਭਰਾ ਚੋਂਦੇ ਨੇ ਸਾਡੀ ਰੋਜ਼ ਵਾਂਗੂ ਇਹ ਲੜਾਈ। ਆਵੇ ਕਿਵੇਂ ਦੀ ਇਹਦੇ ਮਾਲਕੋ ਇਹ ਸਾਡੀ ਕੁਦਰਤੀ ਲੜਾਈ ਹੁੰਦੀ ਹੁੰਦੀ ਸੀ ਗੋਹਾ ਗੋਹਾ ਕਨਸੈਪਟ ਚੱਲਦਾ ਹੀ ਰਹਿੰਦਾ ਸੀ। ਤੇਰੇ ਵੀ ਲੱਗ ਗਿਆ? ਚਲੇ ਤਾਂ ਧੁੱਪ ਜੂ ਮਹਿੰਦੀ ਆ।
ਇਧਰ ਵਲੌਗ
ਮੇਰੇ ਵੀ ਗੋਹਾ ਲੱਗਾ ਵੀ ਇੱਧਰਲੇ ਪਾਸੇ। ਵੇਖ ਵੇਖ ਓ ਭੈਣ ਤੇ ਪਤਾ ਹੋ ਕੀ ਓ ਵੇਖੀ ਆ ਅਮਨ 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 ਨਹੀਂ ਹੱਸਦੀ ਹਜੇ ਉਹ ਉਹ ਭੈਣ ਵੇ ਕੰਮ ਕਿਤੇ ਫਸ ਗਈ
ਨਹੀਂ ਸਾਰੇ ਪੰਪ ਦੇ ਦੇ ਕੇ ਨਾ ਤੇ ਤੂੰ ਖਲਾਰਾ ਪਵਾਇਆ ਵਾ।
ਮੈਂ ਮੈਂ
ਆਪ ਚੁੱਪ ਕਰਕੇ ਖਲੋ ਗਿਆ ਬੁਰਜੀ ਦੇ ਨਾਲ ਵੀ ਬਸ ਮੈਂ ਤਾਂ ਪਾਸੇ ਹੋ ਜਾ ਮੈਂ ਉਹਨਾਂ ਨੂੰ ਲੜਾ ਕੇ ਤੇ ਮੈਂ ਤਾਂ ਉਹਨਾਂ ਦੀ ਕਰਾਵਾਂ ਇੱਕ ਦੂਜੇ ਦੀ ਕੁੱਟ ਕੱਟ ਗਿਆ।
ਅਮਨ ਸੌ ਲੱਗੇ ਮੈਨੂੰ ਮੈਨੂੰ ਸੌ ਲੱਗੇ ਮੰਮੀ ਦੇ ਮੈਨੂੰ ਸੌ ਲੱਗੇ ਓਏ ਐ ਤੇ ਹੀ ਪਾਦਾ ਪਾਣੀ ਮੰਮੀ ਦੇ ਪਾਦਾ ਆ ਜੱਟ ਦੋਵੇਂ ਭੈਣ ਭਰਾ ਦੋਵੇਂ ਭੈਣ ਭਰਾ ਦੇ ਭੂਤਾ ਬਣੇ ਪਏ।
ਉਹ ਪਾਉਂਦਾ ਹੀ
ਪਾਣੀ ਜਾਣ ਕੇ ਹੋਸ਼ ਬੱਚੇ ਨੇ।
ਆ ਗਿੱਲਾ ਪਾਣੀ ਗਿੱਲਾ ਪਾਣੀ ਮਾਰੀ ਜਾਂਦੀ।
ਨਾ ਹਨੂ ਕੇ ਸੌਖੀਆਂ ਹੀ ਹੋ ਗਈਆਂ।
ਆ ਕੱਚਾ।
ਆਹੋ
ਥੋੜੇ ਦਰਸ਼ਕ ਵਿੱਚ ਚਪੇੜ ਚ ਆ ਗਏ ਦੋ ਪਾਸੇ। ਇਹ ਦਰਸ਼ਕ ਤੂੰ ਬਚ ਗਈ ਆ? ਇਹ ਤੇਰਾ ਐਵੇਂ ਆ ਉਹ।
ਮੇਰਾ ਪੈਰ ਮੁੜ ਗਿਆ।
ਹਾਂਜੀ ਕਰੋ ਸਫਾਈ ਜੀ ਮੱਝਾਂ ਦੇ ਪਾਸੇ ਜਾ ਕੇ ਗੋਹਾ ਗੋਹਾ ਲੱਗਾ ਪਿਆ। ਤੇ ਆ ਜਾਓ।
ਓਏ ਉਹਨੂੰ ਨਵਾ ਦਿਓ ਵਿਚਾਰੀ ਨੂੰ।
ਕਿ ਇਸ ਕੁੜੀ ਨੇ ਬਹੁਤ ਤਰੀਕੇ ਨਾਲ ਲੂਤੀਆਂ ਲਾਈਆਂ।
ਆਹ ਵਿਚਾਰੀ ਕਹਿਣ
ਮੈਂ ਨਹੀਂ ਲਾਈਆਂ ਤੂੰ ਪੰਪ ਲਾਇਆ ਤੂੰ ਸੱਦਣ ਤਾਂ ਤੂੰ ਗਿਆ ਅਮਨ ਨੂੰ ਵੀ ਤੇਰੀ ਮਹਿੰਦੀ ਇਹਨੇ ਸੱਦਣ ਗਿਆ ਵੀ ਨਿੱਕੇ ਤੇਰੀ ਭੈਣ ਆ ਉਹ ਨਿੱਕਾ ਮਹਿੰਦੀ ਲਾਈ ਜਾਂਦਾ ਮੱਝ ਦੇ।
ਤੂੰ ਸੌ ਖਾ। ਲੂਤੀ ਕੀ ਲਾਈ ਤੂੰ ਲੂਤੀ ਕੀ ਲਾਈ ਸੀ?
ਉਹਦੀ ਵੇਖੀ ਤੂੰ ਉਹ ਲੈ ਦੁੰਦੇ ਪਹੁੰਚ ਜਾਂਦੀ
ਅਮਨ ਕਿੱਥੇ ਆ?
ਚਿੱਟਿਆ ਪਾਣੀ ਦੀ ਆ ਗਈ
ਅਮਨ ਕੇ ਆ ਜਾ।
ਉਹ ਗਈ ਵਾਸ਼ਰੂਮ
ਸੋ ਇਸੇ ਦੇ ਨਾਲ ਸਾਡਾ ਅੱਜ ਦਾ ਵਲੌਗ ਹੁੰਦਾ ਜੀ ਸਮਾਪਤ। ਕਰ ਦੋ ਹੱਥ ਜੋੜ ਕੇ ਬੇਨਤੀ।
ਬਹੁਤ ਬਹੁਤ ਧੰਨਵਾਦ ਵਲੌਗ ਵੇਖਣ ਲਈ ਵਲੌਗ ਵਧੀਆ ਲੱਗੇ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਅਗਲਾ ਵਲੌਗ ਬੜਾ ਸਿਰਾ ਆਊਗਾ ਜੀ।
ਹੁਣ ਇਹ
ਹਾਂ।
ਮਿਲਦੇ ਯੈਸ ਕੱਪੜੇ ਆ ਚੁੱਕੇ ਆ ਨਾਲੀਏ।
ਗੋਇਆ ਗਾਏ ਹੋਇਆ ਪਿਆ ਵਾ ਕੰਮ।
ਓ ਇਹ ਹੋਤਾ ਹੈ ਵਿਆਹ ਕਾ ਫਾਇਦਾ।